ਕਾਂਗਰਸ ਪਾਰਟੀ ਦੇ ਯੁਵਰਾਜ ਰਾਹੁਲ ਗਾਂਧੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ, ਜਿਸ ਤੋਂ ਪਹਿਲਾਂ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚ ਕੇ ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਲ ਮੁਲਾਕਾਤ ਜਿਹੜੀ ਸੀਗੀ ਉਹ ਕੀਤੀ ਗਈ ਸੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਦੇ ਨਾਲ ਬਹੁਤ ਸਾਰੇ ਨੇਤਾ ਜਿਹੜੇ ਸੀਗੇ ਉਹ ਨਜ਼ਰ ਆ ਰਹੇ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੇਵਾ ਕਰਨ ਤੋਂ ਬਾਅਦ ਜਿਹੜਾ ਹੈ ਹੁਣ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਰਾਹੁਲ ਗਾਂਧੀ ਵੱਲੋਂ ਅੱਜ ਜੋ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਪਹੁੰਚ ਕੇ ਸੇਵਾ ਜਿਹੜੀ ਹੈ ਉਹ ਕੀਤੀ ਗਈ ਹੈ। ਲੇਕਿਨ ਰਾਹੁਲ ਗਾਂਧੀ ਵੱਲੋਂ ਕਰੀਬ 2 ਘੰਟੇ ਦਾ ਸਮਾਂ ਜਿਹੜਾ ਸੀਗਾ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਤੀਤ ਕੀਤਾ ਗਿਆ। ਲੇਕਿਨ ਉਸ ਤੋਂ ਪਹਿਲਾਂ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ ਏਅਰਪੋਰਟ ਤੇ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਹੋਰ ਵੱਡੇ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਵਿੱਚ ਅੰਮ੍ਰਿਤਸਰ ਦੇ ਸਾਂਸਦ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਮੌਜੂਦ ਸਨ। ਲੇਕਿਨ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਜਿੱਦਾਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਾਹੁਲ ਗਾਂਧੀ ਪਹੁੰਚੇ ਤੇ ਰਾਹੁਲ ਗਾਂਧੀ ਦੇ ਨਾਲ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਉਹਨਾਂ ਦੇ ਨਾਲ ਜਿਹੜੀ ਸੀਗੀ ਕੁਝ ਇੱਕ ਔਰਤ ਵੱਲੋਂ ਜਿਹੜੇ ਸੀਗੇ ਉਹ ਇਲਜ਼ਾਮ ਲਗਾਏ ਗਏ ਕਿ ਇਹ ਆਮ ਸ਼ਰਧਾਲੂ ਬਣ ਕੇ ਕਿਉਂ ਨਹੀਂ ਪਹੁੰਚ ਸਕੇ। ਉਸ ਵੱਲੋਂ ਕਾਫੀ ਹੱਲਾ ਗੁੱਲਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਲੇਡੀ ਨੂੰ ਜਿਹੜਾ ਸੀਗਾ ਉਹ ਦੂਰ ਕੀਤਾ ਗਿਆ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਦਾ ਫੇਰੀ ਜਿਹੜੀ ਸੀਗੀ, ਕਿਉਂਕਿ ਅੱਜ ਪੰਜਾਬ ਦੇ ਵਿੱਚ ਦੇ ਨਾਲ ਨਾਲ ਦੇਸ਼ ਦੇ ਵਿੱਚ ਜੋ ਜਿਮਨੀ ਚੋਣਾਂ ਸਨ ਉਸ ਦਾ ਆਖਰੀ ਤਰੀਕ ਸੀਗੀ ਔਰ ਚੋਣ ਜਿਹੜਾ ਸੀਗਾ ਪ੍ਰਚਾਰ ਖਤਮ ਜਿਹੜਾ ਸੀਗਾ ਉਹ ਕੀਤਾ ਗਿਆ। ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜੀ ਹੈ ਰਾਹੁਲ ਗਾਂਧੀ ਦੀ ਸਪੈਸ਼ਲ ਜਿਹੜੀ ਰੈਲੀ ਸੀਗੀ, ਜੋ ਸਪੈਸ਼ਲ ਫੇਰੀ ਜਿਹੜੀ ਸੀਗੀ, ਸੌਰੀ ਮਾਫ ਕਰਨਾ, ਜਿਹੜੀ ਸੀਗੀ ਉਹ ਜਿਹੜੀ ਹੈ ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਆ ਕੇ ਖਤਮ ਹੋਈ ਹੈ। ਹੁਣ ਕਰੀਬ ਅੱਧੇ ਘੰਟੇ ਬਾਅਦ ਜਿਹੜਾ ਨੇ ਰਾਹੁਲ ਗਾਂਧੀ ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਤੇ ਜਾਣਗੇ ਅਤੇ ਉੱਥੇ ਜਾਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਹੈ ਦਿੱਲੀ ਲਈ ਜਿਹੜੀ ਕੂਚ ਕੀਤੀ ਜਾਵੇਗੀ। ਲੇਕਿਨ ਰਾਹੁਲ ਗਾਂਧੀ ਦੀ ਜਿਹੜੀ ਅੰਮ੍ਰਿਤਸਰ ਫੇਰੀ ਨੂੰ ਲੈ ਕੇ ਲਗਾਤਾਰ ਹੀ ਸਾਰੇ ਸਸਪੈਂਸ ਸੀ ਬਰਕਰਾਰ ਸੀ ਔਰ ਅਚਾਨਕ ਹੀ ਰਾਹੁਲ ਗਾਂਧੀ ਵੱਲੋਂ ਜਿਹੜਾ ਅੰਮ੍ਰਿਤਸਰ ਪਹੁੰਚਿਆ ਗਿਆ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜੇ ਸੀਗੇ ਉਹਨਾਂ ਵੱਲੋਂ ਜਿਹੜੇ ਜਲ ਦੀ ਸੇਵਾ ਜਿਹੜੀ ਹੈ ਉਹ ਪਹਿਲਾਂ ਵੀ ਰਾਹੁਲ ਗਾਂਧੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਸਨ, ਉਸ ਵੇਲੇ ਵੀ ਰਾਹੁਲ ਗਾਂਧੀ ਵੱਲੋਂ ਬਹੁਤ ਸਾਰੀ ਸੇਵਾ ਜਿਹੜੀ ਸੀਗੀ ਉਹ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਵੱਲੋਂ ਬਰਤਨ ਮਾਂਜਣ ਦੀ ਸੇਵਾ ਹੋਵੇ, ਜਲ ਪਿਆਉਣ ਦੀ ਸੇਵਾ ਹੋਵੇ, ਲੰਗਰ ਘਰ ਦੇ ਵਿੱਚ ਸਬਜ਼ੀਆਂ ਬਣਾਉਣ ਦੀ ਸੇਵਾ ਹੋਵੇ, ਬਹੁਤ ਸਾਰੀ ਸੇਵਾਵਾਂ ਜਿਹੜੀਆਂ ਸਨ ਉਹ ਕੀਤੀਆਂ ਗਈਆਂ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਜਿਹੜਾ ਨੇ ਉਹ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਮੌਜੂਦ ਸਨ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਕਾਂਗਰਸ ਦੇ ਵੱਡੇ ਨੇਤਾ ਜਿਹੜੇ ਸਨ ਉਹ ਵੀ ਮੌਜੂਦ ਨਜ਼ਰ ਆ ਰਹੇ ਸਨ। ਹੁਣ ਕਾਫਲਾ ਜਿਹੜਾ ਹੈ ਰਾਹੁਲ ਗਾਂਧੀ ਦਾ ਜਿਹੜਾ ਹੈ ਰਮਾਡਾ ਦੇ ਵਿੱਚ ਜਾਵੇਗਾ।
ਹੋਟਲ ਤੋਂ ਬਾਅਦ ਸ਼ਾਮ ਹੁਣ ਕਰੀਬ ਰਾਤ 12 ਵਜੇ ਜਿਹੜਾ ਹੈ ਉਹਨਾਂ ਵੱਲੋਂ ਦਿੱਲੀ ਜਿਹੜੀ ਹੈ ਕੂਚ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਇੱਕ ਮਹਿਲਾ ਵੱਲੋਂ, ਔਰਤ ਵੱਲੋਂ ਜਿਹੜਾ ਹੈ ਉਹ ਇਲਜ਼ਾਮ ਲਗਾਏ ਗਏ ਕਿ ਰਾਹੁਲ ਗਾਂਧੀ ਨੂੰ ਇਕੱਲੇ ਜਿਹੜਾ ਸੀਗਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਣਾ ਚਾਹੀਦਾ ਸੀ ਅਤੇ ਨਾਲ ਹੀ ਉਹਨਾਂ ਵੱਲੋਂ ਆਹ ਵੀ ਗੱਲ ਕਹੀ ਗਈ ਕਿ ਸਿਕਿਉਰਿਟੀ ਵੱਲੋਂ ਉਹਨਾਂ ਨਾਲ ਬਹੁਤ ਸਾਰੀ ਬਦਤਮੀਜ਼ੀ ਜਿਹੜੀ ਹੈ ਉਹ ਕੀਤੀ ਗਈ ਹੈ। ਲੇਕਿਨ ਰਾਹੁਲ ਗਾਂਧੀ ਦੀ ਫੇਰੀ ਨੂੰ ਲੈ ਕੇ ਅਕਸਰ ਹੀ ਕਈ ਵਿਵਾਦ ਜੁੜਦੇ ਰਹਿੰਦੇ ਨੇ, ਲੇਕਿਨ ਆਹ ਪਹਿਲਾ ਵਿਵਾਦ ਹੈ ਜਿਸ ਵਿੱਚ ਇੱਕ ਔਰਤ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਉਸ ਵੱਲੋਂ ਆਮ ਸ਼ਰਧਾਲੂ ਬਣ ਕੇ ਜਿਹੜਾ ਸੀ ਉਹ ਆਉਣਾ ਚਾਹੀਦਾ ਸੀ। ਲੇਕਿਨ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਕੋਈ ਵੀ ਵੀਆਈਪੀ ਜਿਹੜਾ ਹੈ ਅਗਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਂਦਾ ਹੈ ਤੇ ਉਹ ਆਮ ਬਣ ਕੇ ਆਵੇ ਤੇ ਨਾ ਹੀ ਉਸ ਪਬਲਿਕ ਨੂੰ ਜਾਂ ਸੰਗਤ ਨੂੰ ਜਿਹੜਾ ਹੈ ਉਹ ਖਰਾਬ ਕੀਤਾ ਜਾਵੇ। ਲੇਕਿਨ ਰਾਹੁਲ ਗਾਂਧੀ ਜਿੱਦਾਂ ਹੀ ਇੱਥੇ ਪਹੁੰਚੇ, ਉਹਨਾਂ ਦੀ ਸਿਕਿਉਰਿਟੀ ਵੱਲੋਂ ਕਈ ਲੋਕਾਂ ਨਾਲ ਧੱਕੇ ਮੁੱਕੀ ਕੀਤੀ ਗਈ, ਜਿਸ ਕਰਕੇ ਇੱਕ ਔਰਤ ਦਾ ਗੁੱਸਾ ਜਿਹੜਾ ਸੀਗਾ ਉਹ ਵਧਿਆ ਤੇ ਉਸ ਤੋਂ ਬਾਅਦ ਉਸ ਵੱਲੋਂ ਜਿਹੜਾ ਹੈ ਕਾਫੀ ਰਾਹੁਲ ਗਾਂਧੀ ਨੂੰ ਖਰੀਆਂ ਖਰੀਆਂ ਵੀ ਸੁਣਾਈਆਂ ਗਈਆਂ। ਲੇਕਿਨ ਕਿਤੇ ਨਾ ਕਿਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਾਹੁਲ ਗਾਂਧੀ ਪਹੁੰਚੇ, ਉਹਨਾਂ ਵੱਲੋਂ ਸੇਵਾ ਕੀਤੀ ਗਈ ਅਤੇ ਹੁਣ ਉਹਨਾਂ ਵੱਲੋਂ ਦਿੱਲੀ ਰਵਾਨਾ ਜਿਹੜਾ ਹੈ ਉਹ ਹੋਇਆ ਗਿਆ ਹੈ। ਕੈਮਰਾ ਪਰਸਨ ਵੰਸ਼ਰਾਜ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ। ਇੰਸੀਡੈਂਟ ਹੋਇਆ ਸੀਗਾ ਔਰਤ ਵੱਲੋਂ ਜਿਹੜਾ ਕਿਹਾ ਗਿਆ ਰਾਹੁਲ ਗਾਂਧੀ ਨੂੰ, ਕੀ ਮਸਲਾ ਕੀ ਸੀਗਾ ਸਾਰਾ ਜੀ?
ਮਸਲਾ ਭਾਜੀ ਇਦਾਂ ਵਾ ਕਿ ਉਹ ਲੜਕੀ ਮੇਨ ਆਂਦੀ ਵੀ ਮੈਂ ਭਾਵੁਕ ਹੋਈ ਆ, ਮੈਨੂੰ ਇਹ ਗੱਲ ਨਹੀਂ ਚੰਗੀ ਲੱਗੀ ਵੀ ਜਿਹੜੇ ਪੋਲੀਟੀਕਲ ਲੋਕ ਆਉਂਦੇ ਆ ਕਿਸੇ ਵੀ ਪਾਰਟੀ ਦੇ ਆ, ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਇੱਥੇ ਕਿਉਂ ਦਿੱਤਾ ਜਾਂਦਾ ਵਾ, ਜਦੋਂ ਇਹ ਗੁਰੂ ਰਾਮਦਾਸ ਦਾ ਘਰ ਵਾ, ਨਿਮਾਣਿਆਂ ਦਾ ਮਾਣ, ਨਿਤਾਣੇ ਦਾ ਨਿਤਾਣ, ਓਟਿਆਂ ਦੀ ਓਟ ਵਾ। ਇੱਥੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਵਾ, ਸਰਬ ਸਾਂਝੀਵਾਲਤਾ ਦੇ ਵਾਂਗ ਹੀ ਵੇਖਿਆ ਜਾਣਾ ਚਾਹੀਦਾ ਵਾ। ਤੇ ਇੱਕ ਬੰਦੇ ਨੂੰ ਮਾਣ ਸਨਮਾਨ ਦੇਣਾ ਜਿਹੜਾ ਵਾ, ਇਹ ਪਰੰਪਰਾ ਜਿਹੜੀ ਹੈ ਬਹੁਤ ਮਾੜੀ ਆ ਤੇ ਮੈਨੂੰ ਠੇਸ ਪਹੁੰਚੀ ਆ ਵੀ ਜੇ ਉਹ ਜਲ ਪਿਆ ਰਿਹਾ ਵਾ ਸਬੀਲ ਦੇ ਉੱਤੇ, ਉਹਨੂੰ ਲਿਆ ਕੇ ਬਹਾਲ ਦਿੱਤਾ ਵਾ ਕੈਮਰਿਆਂ ਦੇ ਨਾਲ, ਇੰਨੇ ਮਾਣ ਸਨਮਾਨ ਨਾਲ, ਠੀਕ ਆ, ਉਹ ਪਾਰਟੀ ਦਾ ਇੱਕ ਕਾਂਗਰਸ ਧੜੇ ਦਾ ਬਹੁਤ ਵੱਡਾ ਲੀਡਰ ਵਾ ਇੰਟਰਨੈਸ਼ਨਲ ਲੈਵਲ ਦੇ ਉੱਤੇ, ਪਰ ਇਹ ਗੁਰੂ ਘਰ ਜਦੋਂ ਬੰਦਾ ਠਾਂ ਉਤਰ ਜਾਂਦਾ ਨਾ ਮਹਾਰਾਜ ਘਰ ਦੇ ਦਰਬਾਰ 'ਚ, ਉਦੋਂ ਇਹ ਚੀਜ਼ਾਂ ਸਾਨੂੰ ਛੱਡ ਦੇਣੀਆਂ ਚਾਹੀਦੀਆਂ ਵਾ।
ਤੁਹਾਨੂੰ ਲੱਗਦਾ ਸਹੀ ਕੀਤਾ ਕਿ ਗਲਤ ਕੀਤਾ?
ਵੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ, ਇਹ ਆਪੋ ਆਪਣੀ ਸੋਚ ਵਾ ਬੰਦੇ ਦੀ।
ਲੇਕਿਨ ਜਦੋਂ ਉਹਨਾਂ ਦਾ ਪ੍ਰੋਟੋਕੋਲ ਹੈ, ਕੋਈ ਪ੍ਰੋਬਲਮ ਨਾ ਹੋ ਜਾਵੇ ਤਾਂ ਕਰਕੇ ਵੀ ਸਿਕਿਉਰਿਟੀ ਦਾ ਅਰੇਂਜਮੈਂਟ ਜ਼ਰੂਰੀ।
ਨਹੀਂ, ਉਹ ਕਹਿੰਦੀ ਆ ਵੀ ਇਹ ਜੇ ਜਲ ਛਕਾ ਰਹੇ ਆ ਤੇ ਇੰਨੇ ਕੈਮਰੇ ਕਿਉਂ ਇਹਦੇ ਤੇ ਲਾਏ ਹੋਏ ਆ, ਉਹਨੂੰ ਸੇਵਾ ਕਰ ਲੈਣ ਦਿਓ।
ਲੇਕਿਨ ਲੱਗਦਾ ਨਹੀਂ ਕਿ ਕਈ ਲੋਕ, ਕਈ ਲੀਡਰ ਪਹੁੰਚਦੇ ਨੇ, ਸੇਵਾ ਕਰਦੇ ਨੇ, ਲੇਕਿਨ ਉਸ ਟਾਈਮ ਇਸ ਤਰ੍ਹਾਂ ਦੀ ਨਜ਼ਰ ਨਹੀਂ ਆਉਂਦੀ। ਕੀ ਲੱਗਦਾ ਕਿ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ
ਹੋ ਸਕਦਾ, ਪਰ ਉਹਨੇ ਨਾ ਆਪਣਾ ਨਾਮ ਬੜੇ ਜ਼ਬਰਦਸਤ, ਤੁਸੀਂ ਸਾਰੇ ਪੱਤਰਕਾਰਾਂ ਨੇ ਵੀ ਦੇਖਿਆ, ਉਹਨੇ ਆਪਣਾ ਨਾਮ, ਆਪਣਾ ਐਡਰੈਸ ਨਹੀਂ ਦਿੱਤਾ। ਮੈਂ ਆਖਿਆ ਵੀ ਇਹ ਅੱਜ ਨਾ ਦੇਖਣਾ ਵਾ, ਮੈਂ 1.5 ਕਿਲੋਮੀਟਰ ਦੂਰ ਦੌੜਿਆ ਉਹਦੇ। ਇੱਕ ਲੜਕੀ ਸੀ, ਮੈਂ ਉਹਦੇ ਕੱਪੜੇ ਦੇਖ ਕੇ ਪਹਿਲਾਂ ਆਖਿਆ ਕੋਈ ਫਿਲਮੀ ਸਟਾਰ ਹੋ ਗਈ ਆ ਜਾਂ ਕਿਉਂ ਆ ਤੇ ਕਿੱਦਾਂ ਵਾ, ਤੇ ਹਰ ਇੱਕ ਹੁੰਦਾ ਮੈਂ ਸੈਲਫੀ ਲਵਾਂ, ਫੋਟੋ ਲਵਾਵਾਂ, ਵੇਖਾਂ ਕੌਣ ਆਇਆ ਵਾ। ਤੇ ਮੈਂ USA ਰਹਿੰਦਾ ਅਮਰੀਕਾ 'ਚ, ਮੈਂ ਇੱਥੇ ਆਪਣੇ ਪਿੰਡ ਹਰਪੁਰੇ ਆਇਆ ਹੋਇਆ ਸੀਗਾ। ਉਹ ਮੁੜ ਕੇ ਜਦੋਂ ਮੈਂ ਬਾਹਰ ਆ ਕੇ ਵੇਖਿਆ ਤਾਂ ਉਹ ਕੁੜੀ ਉਹੀ ਜਿਹਨੇ ਵਿਰੋਧਤਾ ਕੀਤੀ। ਮੈਂ ਵੀ ਰਾਹੁਲ ਗਾਂਧੀ ਨੂੰ ਮਿਲ ਕੇ ਆਇਆ ਵਾਂ, ਰਾਹੁਲ ਗਾਂਧੀ ਦੇ ਨਾਲ ਮੇਰੀ ਸੈਲਫੀ ਮੇਰੀ ਵੀ ਹੈਗੀ ਆ। ਚਲੋ ਅਸੀਂ ਜਲ ਵੀ ਪੀਤਾ ਵਾ ਤੇ ਮੈਂ ਹੈਲੋ ਹਾਈ ਬਾਈ ਵੀ ਕੀਤਾ, ਉਹਨੇ ਜਵਾਬ ਚੰਗਾ ਦਿੱਤਾ ਵਿਚਾਰੇ ਨੇ, ਠੀਕ ਆ, ਸਭਨਾਂ ਨੂੰ।
ਤੇ ਵੇਖੋ, ਉਹਨਾਂ ਦੀ ਪ੍ਰੋਬਲਮ ਆ, ਉਹ ਨਹੀਂ ਆਮ ਬੰਦੇ ਨੂੰ ਇਦਾਂ ਖੁੱਲ੍ਹ ਕੇ ਮਿਲ ਸਕਦੇ, ਸਿਕਿਉਰਿਟੀ ਲੱਗਣੀ ਜ਼ਰੂਰੀ ਆ। ਤੇ ਬਾਕੀ ਸਾਰੇ ਸਾਡੇ ਤੋਂ ਵੱਧ ਜਾਣਦੇ ਆ, ਤੇ ਉਹ ਆਂਦੀ ਮੈਨੂੰ ਚੰਗਾ ਨਹੀਂ ਲੱਗਾ ਇਹ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਡਾਊਨ ਟੂ ਅਰਥ ਆ, ਤੁਹਾਡੇ ਨਾਲ ਸੈਲਫੀ ਖਿਚਾਈ ਆ, ਤੇ ਜੇਕਰ ਮੀਡੀਆ ਅਗਰ ਉਹਨਾਂ ਨੂੰ ਕਵਰ ਕਰਦਾ ਪਿਆ ਤਾਂ ਉਹਨਾਂ ਦਾ ਵੀ ਪ੍ਰੋਟੋਕੋਲ ਆ ਜੀ।
ਜਾਂ ਨਹੀਂ, ਰਾਹੁਲ ਜੀ ਜਦੋਂ ਅੰਦਰ ਆਏ ਆ ਨਾ, ਉਹ ਬਿਲਕੁਲ ਨਾਰਮਲ ਸੀਗੇ।
ਹੂੰ
ਮੇਰੇ ਨਾਲ ਹੱਥ ਵੀ, ਮੈਂ ਇੰਨੀ ਸਿਕਿਉਰਿਟੀ ਦੇ ਵਿੱਚ ਉਹਨੂੰ ਹੱਥ ਵੀ ਮਿਲਾ ਲਿਆ ਨਾ।
ਹੂੰ
ਮੇਰੇ ਕੋਲ ਉਹਦੀਆਂ ਸੈਲਫੀਆਂ ਵੀ ਹੈਗੀਆਂ ਵਾ ਰਾਹੁਲ ਦੇ ਨਾਲ ਪਾਣੀ ਪਿਆਉਂਦੇ ਲਈਆਂ। ਉੱਥੇ ਕੋਈ ਏਡੀ ਵੱਡੀ ਪ੍ਰੋਬਲਮ ਨਹੀਂ ਹੈਗੀ।
ਹੂੰ
ਆਮ ਲੋਕ ਰੂਟੀਨ ਦੇ ਵਿੱਚ ਪਾਣੀ ਸਭਨਾਂ ਨੂੰ ਪਿਲਾ ਰਿਹਾ ਸੀ।
ਹੂੰ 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 ਹੂੰ
ਮੈਂ ਦੋ ਟਾਈਮ ਗਿਆ ਵਾਂ ਉਹਨੂੰ ਮਿਲਣ ਵਾਸਤੇ ਅੰਦਰ। ਮੇਰਾ ਦਿਲ ਕਰਦਾ ਸੀਗਾ ਕਿ ਅਸੀਂ ਬਾਹਰੋਂ ਆਏ ਆ, ਕਿ ਤਾਂ ਮੁੜ ਕੇ ਮਿਲਣਾ ਕਿ ਨਹੀਂ ਮਿਲਣਾ, ਤਾਂ ਹਰ ਇੱਕ ਬੰਦੇ ਨੂੰ ਹੁੰਦਾ ਵਾ, ਠੀਕ ਹੈ ਨਾ।
ਹੂੰ ਜੀ।
ਤੇ ਮੈਂ ਦੋ ਵਾਰੀ ਮਿਲਿਆ ਉਹਨੂੰ, ਦੋ ਵਾਰੀ ਸੈਲਫੀ ਲਈ, ਮੇਰੇ ਫੋਨ ਦੇ ਵਿੱਚ ਸੈਲਫੀ ਹੈਗੀ ਉਹਦੇ ਨਾਲ ਪਾਣੀ ਪੀਂਦੇ।
ਮੈਂ ਇੱਕ ਹੋਰ ਮੇਰੇ ਦਿਮਾਗ 'ਚ ਆਉਂਦਾ ਕਿ ਜੇਕਰ ਰਾਹੁਲ ਗਾਂਧੀ ਨੇ ਗਲਤੀ ਕੀਤੀ ਤੇ ਉਹਨਾਂ ਨੇ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਪਰਕਰਮਾ ਦੇ ਵਿੱਚ ਖਲੋ ਕੇ ਗਲਤੀ ਕੀਤੀ ਹੈ ਨਾ, ਕਿ ਰੋਲਾ ਤੁਸੀਂ ਥੋੜਾ ਪਾ ਸਕਦੇ ਹੋ, ਇੱਕ ਬੰਨੇ ਕੀਰਤਨ ਚੱਲ ਰਿਹਾ ਤੇ ਦੂਸਰੇ ਬੰਨੇ ਤੁਸੀਂ ਪ੍ਰੋਟੋਕੋਲ ਦਾ ਰੌਲਾ ਪਾਏ ਹੋ।
ਜਾ ਵੇਖੋ, ਅਸੀਂ ਜਿੰਨੇ ਵੀ ਲੋਕ ਇੱਥੇ ਆਉਂਦੇ ਆ ਨਾ, ਉਹਨਾਂ 'ਚ ਮੈਂ ਵੀ ਆ, ਸਾਨੂੰ ਮਾਨ ਮਰਜ਼ਾਦਾ ਰੱਖਣੀ ਚਾਹੀਦੀ ਆ, ਠੀਕ ਆ।
ਹੂੰ
ਕਿਸੇ ਦਾ ਵਿਰੋਧ ਕਰਨ ਤੋਂ ਪਹਿਲਾਂ ਮੈਨੂੰ ਆਪਣੇ ਆਪ ਵੱਲ ਝਾਕਣਾ ਚਾਹੀਦਾ ਵਾ ਕਿ ਮੈਂ ਕੀ ਆ।
ਹੂੰ
ਮਹਾਰਾਜ ਕਹਿੰਦੇ ਕਿ ਗੁਨਾਹੀਂ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼।
ਹੂੰ
ਅਸੀਂ ਤੇ ਗੁਨਾਹਾਂ ਦੇ ਖੁਦ ਭਰੇ ਹੋਏ ਆ ਤੇ ਗੁਨਾਹ ਬਖਸ਼ਾਉਣ ਦੇ ਲਈ ਆਉਂਦੇ ਆ, ਤੇ ਕਿਸੇ ਵੱਲ ਤੋਂ ਉਂਗਲੀ ਕਰ ਦਿੱਤੀ ਜਾਂਦੀ, ਲੇਕਿਨ ਚਾਰ ਉਂਗਲੀਆਂ ਸਾਡੇ ਵੱਲ ਵੀ ਆਉਂਦੀਆਂ, ਆਪਣੇ ਵੱਲ ਵੀ।
ਹੂੰ ਹੂੰ
ਤੇ ਮੈਂ ਉਹਦੇ ਜੀਵਨ ਦੇ ਬਾਰੇ ਨਹੀਂ ਜਾਣਦਾ, ਉਹ ਲੜਕੀ ਦਾ ਕੀ ਬੈਕਗਰਾਉਂਡ ਵਾ ਜਾਂ ਕੌਣ ਵਾ।
ਹੂੰ
ਉਹਨੇ ਇੱਕ ਨਾਮ ਦੱਸਿਆ ਸਿਰਫ, ਜਦੋਂ ਮੈਂ ਉਹਨੂੰ ਕਵਰ ਕੀਤਾ ਨਾ ਆਪਣੇ ਫੋਨ ਦੇ ਵਿੱਚ, ਉਹ 'ਚ ਉਹਨੇ ਆਪਣਾ ਨਾਮ ਜ਼ਰੂਰ ਦੱਸਿਆ ਵਾ।
ਹੂੰ
ਤੇ ਪਿੰਡ ਮੈਂ ਬੜਾ ਪੁੱਛਦਾ ਰਿਹਾ ਵਾਂ ਕਿ ਆਪਣਾ ਪਿੰਡ ਦੱਸ, ਤੇਰਾ ਪਿੰਡ ਕਿਹੜਾ ਵਾ, ਕਿੱਥੋਂ ਆਈ ਆ, ਕੀ ਤੇਰੀ ਮਨਸਾ ਸੀਗੀ।
ਹੂੰ ਹੂੰ ਕੀ ਲੱਗਦਾ ਨਹੀਂ ਕਿ ਪਿਛਲੀ ਵਾਰ ਰਾਹੁਲ ਗਾਂਧੀ 6 ਦਿਨ ਸੇਵਾ ਕਰਕੇ ਗਏ, ਕੋਈ ਵੀ ਕੰਟਰੋਵਰਸ਼ਲ ਖੜਾ ਨਹੀਂ ਹੋਇਆ, ਇਸ ਵਾਰ ਕੰਟਰੋਵਰਸ਼ਲ ਖੜਾ ਹੋ ਗਿਆ ਨਾਲ ਹੀ, ਕੀ ਲੱਗਦਾ ਇਹ ਵੀ ਚੀਜ਼ ਹੋ ਸਕਦੀ ਹੈ?
ਹਾਂ, ਮੈਂ ਸੁਣਿਆ ਇਹ ਵੀ ਹੋ ਸਕਦਾ। ਮੈਂ ਸੁਣਿਆ ਵਾ ਕਿ ਪਿਛਲੀ ਵਾਰੀ ਰਾਹੁਲ ਜੀ ਆਏ ਸੀਗੇ।
ਹਾਂ। ਹੂੰ
ਅਸੀਂ ਵੀ ਅੱਜ ਆਏ ਆ, ਤਕਰੀਬਨ ਤਕਰੀਬਨ ਅਸੀਂ ਉਹਦੇ ਨਾਲ ਹੀ ਮੱਥਾ ਟੇਕਿਆ ਵਾ।
ਹੂੰ
ਕਿਸੇ ਬੰਦੇ ਨੂੰ ਨਹੀਂ ਸੀ ਪਤਾ ਰਾਹੁਲ ਗਾਂਧੀ ਆਇਆ ਹੋਇਆ ਵਾ।
ਹੂੰ
ਇੱਕਦਮ ਸਾਨੂੰ 4-5 ਘੰਟੇ ਹੋ ਗਏ ਪਰਕਰਮਾ ਦੇ ਵਿੱਚ ਸੇਵਾ ਕਰ ਰਹੇ, ਮੱਥਾ ਟੇਕ ਰਹੇ, ਆਪਣੇ ਪਾਪਾਂ ਨੂੰ ਬਖਸ਼ਾ ਰਹੇ ਸੀਗੇ ਤੇ ਇਸ਼ਨਾਨ ਪਾਣੀ ਕਰ ਰਹੇ ਸੀਗੇ।
ਹੂੰ ਹੂੰ
4-5 ਘੰਟੇ ਤੋਂ ਕਿਸੇ ਨੂੰ ਲੀਕ ਨਹੀਂ ਸੀ ਹੈਗਾ ਕਿ ਰਾਹੁਲ ਜੀ ਇੱਥੇ ਆ ਚੁੱਕੇ ਆ।
ਹੂੰ
ਨਾ ਕੋਈ ਏਡਾ ਵੱਡਾ ਪਹਿਰਾ ਲੱਗਾ ਹੋਇਆ ਸੀ, ਨਾ ਕੋਈ ਏਡੀਆਂ ਗੰਨਾਂ ਉਹਦੇ ਹੈਗਾ ਸੀ। ਸਿਵਲ ਸੀਗੀ, ਉਹਨਾਂ ਦੀ ਆਪਣੀ ਪ੍ਰੋਬਲਮ ਆ, ਉਹ ਕਿੱਦਾਂ ਕਵਰ ਕਰਨਾ ਸੀ ਉਹਨਾਂ ਨੇ।
ਹੂੰ ਹੂੰ
ਤੇ ਆਮ ਲੋਕਾਂ ਨੂੰ ਬਹੁਤ ਘੱਟ ਪਤਾ ਲੱਗਾ ਵਾ ਕਿ ਰਾਹੁਲ ਗਾਂਧੀ ਦਰਬਾਰ ਸਾਹਿਬ ਦੇ ਵਿੱਚ ਵਾ।
ਹੂੰ Thank you so much.
ਹਾਂਜੀ, thank you Bhai sir.
So okay everybody, thank you. ਲੱਗਾ ਮੈਂ ਹੁਣ ਨਾਲ ਸ਼ੁਰੂ ਕਰਨ ਲੱਗਾ ਤੇ ਤੁਸੀਂ ਸਾਈਡ ਤੇ ਹੋ। ਸੋਨੀ ਜੀ, ਜਿਹੜਾ ਅੰਦਰ ਇੱਕ ਲੇਡੀ ਵੱਲੋਂ ਰਾਹੁਲ ਗਾਂਧੀ ਨੂੰ ਬਹੁਤ ਸਾਰਾ ਸ਼ਬਦ ਬੋਲੇ ਗਏ ਨੇ, ਕੀ ਮਸਲਾ ਕੀ ਸੀਗਾ ਉਸ ਜਗ੍ਹਾ ਤੇ?
ਉਹ ਡਰਾਮਾ ਹੈ, ਇੱਕ ਪਬਲਿਸਿਟੀ ਸੀ, ਸਟੰਟ ਦਾ ਬੜਾ ਸ਼ੌਂਕ ਆ।
ਹੂੰ
ਉਹ ਫਿਰ ਜਦੋਂ ਰਾਹੁਲ ਜੀ ਨੂੰ ਆਣ ਕੇ ਤੇ ਕੋਈ ਗੱਲ ਨਹੀਂ, ਪਰੇ ਨੂੰ ਮੂੰਹ ਕਰਕੇ ਮੀਡੀਆ ਨੂੰ ਡਰਾਮਾ ਜਿਹਾ ਕਰਨ ਡਈ ਸੀ, ਸਾਰਿਆਂ ਨੇ ਵੇਖਿਆ ਤੇ ਉਹਨਾਂ ਨੇ ਸਾਈਡ ਤੇ ਕਰਤਾ ਮੁਲਾਜ਼ਮਾਂ ਨੇ। ਇਹਦੇ ਚ ਕਿਹੜੀ ਗੱਲ ਆ?
ਕੀ ਲੱਗਦਾ ਕਿ
ਕਿੰਨੀ ਕੁ ਮੈਨੂੰ ਦੱਸੋ ਵੀ ਉਹਨੂੰ ਕਿੰਨੀ ਕੁ ਅਕਲ ਹੋਊਗੀ ਜਿਹੜੀ ਗੁਰੂ ਦੀ ਹਜ਼ੂਰੀ 'ਚ ਕੀਰਤਨ ਚੱਲਣ ਡਿਆ ਤੇ ਆਣ ਕੇ ਉੱਥੇ ਡਰਾਮਾ ਕਰਨ ਡਈ ਆ।
ਹੂੰ
ਦੇਖੋ, ਰਾਹੁਲ ਜੀ ਥੋੜੀ ਕਿਸੇ ਨੂੰ ਕਹਿੰਦੇ ਵੀ ਕੋਈ ਉਹਨਾਂ ਦੀ ਫੋਟੋ ਖਿੱਚੇ। ਕੋਈ ਕਿਸੇ ਦੇ ਵਿੱਚ ਸੰਗਤ ਦੇ ਵੇਖੋ, ਜੇ ਕੋਈ ਜਾਂਦਾ ਵਾ ਕਿਤੇ ਕੋਈ ਖਿੱਚ ਲੂ ਤੇ ਕੋਈ ਜ਼ਬਰਦਸਤੀ ਥੋੜੀ ਅਸੀਂ ਕਿਸੇ ਨਾਲ ਲੜ ਪਾਂਗੇ ਜਾਂ ਕਿਸੇ ਨੂੰ ਰੋਕ ਲਾਂਗੇ। ਉਹਨੇ ਆਣ ਕੇ ਸਿਰਫ ਡਰਾਮਾ ਕੀਤਾ ਵਾ। ਦੇਖੋ, ਪਹਿਲਾਂ ਆਪਣੇ ਵੱਲ ਦੇਖਣਾ ਚਾਹੀਦਾ। ਆਪਾਂ ਗੁਰੂ ਦੇ ਘਰ ਆਏ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਸਾਰਿਆਂ ਦਾ ਸਾਂਝਾ ਵਾ, ਇਹ ਤੁਹਾਡਾ ਮੇਰਾ ਇਕੱਲਿਆਂ ਦਾ ਨਹੀਂ ਆ। ਇਹ ਚਾਰ ਦਰਵਾਜ਼ੇ ਆ, ਜਿਹੜਾ ਮਰਜ਼ੀ ਇੱਥੇ ਆਵੇ, ਸੇਵਾ ਕਰੇ। ਜੇ ਕੋਈ ਸੇਵਾ ਕਰਨ ਡਿਆ ਤੇ ਤੁਸੀਂ ਮਤਲਬ ਉਹਨਾਂ ਦੇ ਅਗਾੜੀ, ਮੈਂ ਉੱਥੇ ਲਾਗੇ ਖਲੋਤਾ ਸੀਗਾ, ਆਣ ਕੇ ਤੇ ਐ ਮੂੰਹ ਐਨੂੰ ਕਰਕੇ ਤੇ ਰਾਹੁਲ ਗਾਂਧੀ ਜੀ ਨੂੰ ਤਾਂ ਪਤਾ ਹੀ ਨਹੀਂ ਲੱਗਾ, ਮੂੰਹ ਐਨੂੰ ਕਰਕੇ ਤੇ ਉੱਥੇ ਡਹਿ ਪਈ ਡਰਾਮਾ ਜਿਹਾ ਕਰਨ।
ਰਾਹੁਲ ਜੀ, ਲੱਗਦਾ ਨਹੀਂ ਸੋਨੂ ਜੀ ਤੁਹਾਨੂੰ ਕਿ ਜੇ 6 ਦਿਨ ਜਾਂ ਲਗਾਤਾਰ ਹੀ ਇੱਥੇ ਸੇਵਾ ਵੀ ਕੀਤੀ ਗਈ 6 ਮਹੀਨੇ ਪਹਿਲਾਂ, ਕੀ ਲੱਗਦਾ ਹੈ ਕਿ ਉਸ ਟਾਈਮ ਤੇ ਕੋਈ ਵਿਰੋਧ ਨਹੀਂ ਨਜ਼ਰ ਆਇਆ, ਜਾਣਬੁੱਝ ਕੇ ਵਿਰੋਧ ਕਰਵਾਇਆ ਗਿਆ?
ਬਿਲਕੁਲ ਡਰਾਮਾ ਕੀਤਾ ਗਿਆ ਉੱਥੇ, ਕਹਿਤਾ ਹੈ ਸਾਰਿਆਂ ਨੂੰ ਪਤਾ ਡਰਾਮਾ ਕੀਤਾ ਗਿਆ। ਦੱਸੋ ਕਿਹੜੀ ਗੱਲ ਇਹੋ ਜਿਹੀ ਉਹਨਾਂ ਨੇ ਤੇ ਇਹਨਾਂ ਨੂੰ ਪਤਾ ਵੀ ਨਹੀਂ ਕਿਸੇ ਨੂੰ ਲੱਗਾ, ਉੱਥੋਂ ਡਰਾਮਾ ਜਿਹਾ ਕਰਕੇ ਪਬਲਿਸਿਟੀ ਲਈ ਬਾਹਰ ਆ ਗਈ। ਕੋਈ ਐਵੇਂ ਕਿੰਨੀ ਕੁ ਅਕਲ ਹੋਊਗੀ ਉਹਨੂੰ? ਸਿਰ ਤੋਂ ਚੁੰਨੀ ਲੱਥੀ ਸੀ, ਵੇਖਣ ਡਿਆ ਮੈਂ ਜਦੋਂ, ਤੇ ਪਤਾ ਲੱਗ ਹੀ ਜਾਂਦਾ ਵਾ ਵੀ ਉੱਥੇ ਆਣ ਕੇ ਤੇ ਐਵੇਂ ਗਲਤ ਮਲਤ ਬੋਲੀ ਜਾਂਦੀ, ਕਦੀ ਕਿਸੇ ਨਾਲ ਲੜੀ ਜਾਂਦੀ, ਕਦੀ ਕਿਸੇ
ਉਹ ਕਹਿੰਦੇ ਕਿ ਸਾਨੂੰ ਇੰਨੀ ਇੰਨੀ ਸਿਕਿਉਰਿਟੀ ਲੈ ਕੇ ਆਉਣੀ ਨਹੀਂ ਚਾਹੀਦੀ ਸੀ, ਸਿਕਿਉਰਿਟੀ ਨਹੀਂ ਆਉਣੀ
ਭਾਜੀ, ਮੈਨੂੰ ਇੱਕ ਗੱਲ ਦੱਸੋ, ਕੋਈ ਕੱਲ ਨੂੰ ਗੱਲਬਾਤ ਹੋ ਜੇ ਕਿਸੇ ਨਾਲ ਤੇ ਫਿਰ ਕਿੱਦਾਂ? ਸਿਕਿਉਰਿਟੀ ਨੇ ਆਪਣਾ ਵੇਖਣਾ ਵਾ। ਹੁਣ ਆਪਾਂ ਕਿਸੇ ਨੂੰ ਕਿੱਦਾਂ ਆਪਾਂ ਮਤਲਬ ਡਿਸੀਜਨ ਲੈ ਸਕਦੇ ਹਾਂ? ਪ੍ਰਸ਼ਾਸਨ ਨੇ ਜੋ ਅਰੇਂਜਮੈਂਟ ਕੀਤਾ, ਉਹਨਾਂ ਨੇ ਪ੍ਰਸ਼ਾਸਨ ਨੇ ਆਪਣਾ ਵੇਖਣਾ, ਐਸਜੀਪੀਸੀ ਨੇ ਸਿਸਟਮ ਆਪਣਾ ਵੇਖਣਾ, ਮੀਡੀਆ ਨੇ ਆਪਣਾ ਵੇਖਣਾ। ਅਸੀਂ ਕਿਸੇ ਨੂੰ ਕਿੱਦਾਂ ਕਹਿ ਦਾਂਗੇ ਵੀ ਭੱਜੋ ਇੱਥੋਂ? ਤੁਹਾਡਾ ਮੇਰਾ ਸਾਰਿਆਂ ਦਾ ਘਰ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਹੈ। ਇੱਥੇ ਨਿਮਰਤਾ ਵਾ, ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ। ਇੱਥੇ ਡਰਾਮੇਬਾਜ਼ਾਂ ਲਈ ਕੋਈ ਨਹੀਂ। ਗੁਰੂ ਦੇ ਘਰ ਆਣ ਕੇ ਜਿਹੜੇ ਇਸ ਤੋਂ ਘਟੀਆ ਗੱਲ ਕੀ ਹੋ ਸਕਦੀ? ਗੁਰੂ ਦੇ ਘਰ ਆਣ ਕੇ ਆਪਾਂ ਪਬਲਿਸਿਟੀ ਲੈਣੀ, ਲੱਖ ਲਾਹਨਤ ਇਹੋ ਜਿਹੀਆਂ ਗੱਲਾਂ ਤੇ। ਦੱਸੋ।
ਕੀ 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 ਸੇਵਾ ਕੀਤੀ ਗਈ ਰਾਹੁਲ ਗਾਂਧੀ ਵੱਲੋਂ ਅੰਦਰ?
ਰਾਹੁਲ ਜੀ ਤੇ ਦੇਖੋ ਉੱਥੇ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦੇ ਨਾਲ ਉੱਥੇ ਜਲ ਛਕਾ ਰਹੇ ਸੀ ਸੰਗਤ ਨੂੰ, ਕਿੱਦਾਂ ਉਹ ਬੱਚਿਆਂ ਨੂੰ ਪਿਆਰ ਕਰ ਰਹੇ ਸੀ। ਹਰ ਬੰਦਾ ਉਹਨਾਂ ਨੂੰ ਪਿਆਰ ਕਰਦਾ। ਕੋਈ ਇਹ ਗੱਲ ਥੋੜੀ ਐ ਇਹੋ ਜਿਹਾ ਤੇ ਮੈਂ ਕਦੀ ਵੇਖਿਆ ਨਹੀਂ ਸਿਸਟਮ ਵਿੱਚ। ਚੰਦ ਲੋਕ ਸਾਡੀ ਕਮਿਊਨਿਟੀ ਦੇ ਵਿੱਚ ਹੁੰਦੇ, ਹਰ ਜਗ੍ਹਾ ਤੇ ਤੁਹਾਨੂੰ ਮਿਲਦੇ ਆ, ਜਿਨ੍ਹਾਂ ਨੂੰ ਸਿਰਫ ਡਰਾਮੇ ਨਾਲ ਹੀ ਹੁੰਦਾ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਕੋਈ ਸੇਵਾ ਕਰਨ ਆਉਣ ਡਿਆ, ਉਹ ਰੱਬ ਦਾ ਘਰ ਆ, ਜਿਹੜਾ ਮਰਜ਼ੀ ਆਵੇ। ਇੱਥੇ ਕਿਹੜਾ ਨਹੀਂ ਆਉਂਦਾ ਦੱਸੋ ਮੈਨੂੰ? ਫੋਰਨ ਚ ਆਉਂਦੇ ਇੰਨੀ ਦੁਨੀਆ। ਤੇ ਇਦਾਂ ਆਪਾਂ ਕਿਸੇ ਨਾਲ ਸੇਵਾ ਕਰਦੇ ਆ, ਜੇ ਉਹਨੂੰ ਆਲੇ ਦੁਆਲੇ ਕੋਈ ਲਾਗੇ ਉਹਨੂੰ ਕੋਈ ਮਿਲਣ ਵਾਲਾ ਹੋਰ ਆ ਗਿਆ ਤੇ ਅਸੀਂ ਉਹਨੂੰ ਕਵਾਂਗੇ ਭੱਜੋ ਇੱਥੋਂ? ਇਸ ਤਰ੍ਹਾਂ ਨਹੀਂ ਹੁੰਦਾ। ਮੈਂ ਲਾਗੇ ਖਲੋਤਾ, ਮੈਂ ਵੇਖਿਆ ਬੀਬੀ ਨੇ ਪੂਰਾ ਡਰਾਮਾ ਰੱਜ ਕੇ ਕੀਤਾ, ਪਰ ਇਹਦਾ ਜਿਹੜਾ ਵਾ ਇਸ ਘਰ ਦੇ ਵਿੱਚ ਡਰਾਮੇ ਜਿਹੜੇ ਆ ਉਹ ਗੁਰੂ ਸਾਹਿਬ ਜਾਣਦੇ ਆ ਔਰ ਇਸ ਦੀ ਸਜ਼ਾ ਮਹਾਰਾਜ ਆਪ ਦੇਣਗੇ, ਕਿਉਂਕਿ ਗੁਰੂ ਦੇ ਘਰ ਨੀਵੇਂ ਹੋ ਕੇ ਆਈਦਾ, ਗੁਰੂ ਦੇ ਘਰ ਤਮਾਸ਼ੇ ਨਹੀਂ ਕਰੀਦੇ। ਬੀਬੀ ਨੂੰ ਕਿੰਨੀ ਕੁ ਅਕਲ ਸੀ, ਗੁਰੂ ਸਾਹਿਬ ਦੇ ਉਧਰ ਨਾਲ ਕੀਰਤਨ ਹੋ ਰਿਹਾ ਤੇ ਉੱਥੇ ਡਰਾਮਾ ਕਰਨ ਡਈ ਉਹ। ਇਸ ਕਰਕੇ ਪਬਲਿਸਿਟੀ ਸਟੰਟ ਸੀ, ਕੁਛ ਨਹੀਂ ਹੈ।